ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ, ਕਮਲ ਡੇਅਰੀ ਫਾਰਮ ਤੇ ਪਹੁੰਚੇ ਆਪਾਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਪਸ਼ੂ ਵਿਖਾਵਾਂਗੇ, 2 ਝੋਟੀਆਂ ਤੇ 3 ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਹਾਂ ਬਾਈ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਬਾਬਾ।
ਕਿਰਪਾ ਜੀ। ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕਮਲਜੀਤ ਸਿੰਘ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9815906784 ਮੇਰਾ ਨੰਬਰ ਆ, ਇਹਦੇ ਤੇ WhatsApp ਕਰ ਲਓ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਬਿਲਕੁਲ।
ਦੱਸਿਓ ਬਾਈ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਕਿਆ ਇਹ ਵੀ ਜੀ ਝੋਟੀ ਆ ਤੀਸਰੇ ਸੂਏ ਸੂਈ, ਦੁੱਧ ਦੇ ਥੱਲੇ ਬੋਲਾ ਹੋਣਾ ਵਾ 9 ਵਜੇ 10 ਕਿਲੋ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਨੀਲੀ ਰਾਵੀ ਦੀ ਆ ਗਈ ਆ ਤੇ ਸੂਆ ਤੀਜਾ ਸੂਈ ਆ।
ਦੁੱਧ 12-13 ਕਿਲੋ ਦੇ ਦੂ।
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਲੈ ਫੜਾ ਦੇ। ਸੂਈ ਨੂੰ ਵੀਰ ਜੀ ਤੀਸਰਾ ਦਿਨ ਜੋ ਕੱਟੀ ਚ ਮਗਰ ਸਾਡੇ ਕੋਲ ਹੀ ਸੂਈ, ਜੇਰ ਜੋੜ ਦੀ ਸਭ ਵੀਡੀਓ ਬਣੀ ਹੈ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ ਤੇ ਸੂਈ ਨੂੰ ਕੋਈ 2-3 ਦਿਨ ਹੋ ਗਏ ਆ। ਤੇ 9 ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਆ। ਤੇ ਕਰੋ ਫੇਸ ਕੁਆਲਿਟੀ ਚੈੱਕ। ਬਈ ਕਿੰਨਾ ਕੁ ਕੱਢੂਗੀ ਦੁੱਧ?
ਦੁੱਧ 13 ਕਿਲੋ ਦੇ ਦੂ।
ਠੀਕ ਹੈ, ਠੀਕ ਹੈ ਜੀ।
ਕੱਟੀ ਵੇਖੋ ਕਿੰਨੀ ਸੋਹਣੀ ਹੈ।
ਠੀਕ ਹੈ ਵੀ ਆਹ ਵਾਲਾ ਇਹਦਾ ਜਵਾਕ ਜੇ ਫੀਮੇਲ ਆ ਗਿਆ ਪਿੱਛੇ ਤੇ ਬਿਲਕੁਲ ਨਾੜੂ ਤੇ ਉਹ ਵੀ ਤੁਹਾਨੂੰ ਆਪਾਂ ਖਾ ਕੇ ਵਿਖਾਉਂਦੇ ਆ। ਪਿਓਰ ਨੀਲੀ ਦੀ। ਤੇ ਪਿੱਛੇ ਜਵਾਕ ਵੀ ਨੀਲੀ ਰਾਵੀ ਦਾ ਹੀ ਆ ਗਿਆ ਤੇ ਕਰੋ ਥਣ ਭਾਂਡਾ ਲਾਗੇ ਤੋਂ ਚੈੱਕ ਤੁਸੀਂ। ਤੇ 13 ਲੀਟਰ ਬਾਈ ਕਹਿੰਦਾ ਕਿ ਦੁੱਧ ਚਵਾਈ ਜਾਊਗੀ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਰਦੀ ਆ ਕਵਰ। ਤੇ ਕੱਦ ਕਾਠ ਦੀ ਵੀ ਚੰਗੀ ਆ ਤੇ ਪਿੱਠ ਪੁੜਾ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆ।
ਠੀਕ ਹੈ ਬਿਲਕੁਲ।
ਤੇ ਇਸ ਟਾਈਮ ਜਿਹੜਾ ਮੌਕੇ ਤੇ 9 ਲੀਟਰ ਬੋਲਾ ਹੀ ਬੋਲਾ ਤਿਆਰ ਆ।
ਕੱਟੀ ਵੀ ਬੜੀ ਚੰਗੀ ਦਿੱਤੀ ਹੈ।
ਠੀਕ ਹੈ ਜੀ। ਪਿੱਛੇ ਬਾਈ ਫੀਮੇਲ ਜਿਹੜਾ ਕਾਫ ਆ ਉਹ ਵੀ ਪਿਓਰ ਨੀਲੀ ਰਾਵੀ ਦਾ ਹੀ ਆ ਗਿਆ ਵਾ। ਤੇ ਇਹਦਾ ਮੁੱਲ ਕੀ ਕਰਨਾ ਬਾਈ ਫਿਰ?
ਮੁੱਲ ਵੀਰ ਜੀ ਕਰਨ ਨੂੰ ਝੋਟੀ ਦਾ ਭਾਵੇਂ ਲੱਖ ਰੁਪਏ ਕਰ ਦਈਏ, ਝੋਟੀ ਹਾਂ ਨਾ ਜਿਹੜੀ 90,000 ਦੀ ਦੇ ਦੇਣੀ,
ਹਾਂਜੀ, ਕਰ ਦਈਏ ਮਾਨਤਾਨ ਕਿ ਜਾਂ?
ਛੋਟ ਛਾਟ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, ਬਾਕੀ ਛੋਟ ਛਾਪ ਮੌਕੇ ਤੇ ਹੋ ਜੂਗੀ। ਤੇ 90,000 ਬਾਈ ਨੇ ਮੁੱਲ ਕੀਤਾ ਵਾ। ਤੇ ਕੱਦ ਕਾਠ ਵੀ ਚੰਗਾ ਤੇ।
ਸਿੰਘ ਥੋੜਾ ਜ਼ਰੂਰ ਮੋਟਾ ਵਾ, ਪਰ ਡੇਅਰੀ ਵਾਲੇ ਮਤਲਬ ਦੀ ਮੈਂ ਵਾ ਦੁੱਧ ਨੂੰ ਚਵਾਈ ਨੂੰ ਤੇ ਬਹੁਤੀ ਚੰਗੀ, ਬਿਲਕੁਲ ਤਾਜ਼ਾ ਸੂਆ।
ਅੱਛਾ ਜੀ।
ਅੱਗੇ ਸੂਆ ਵੀ ਤੁਹਾਨੂੰ ਪਤਾ ਘੱਟ ਜਾਣਾ ਵਾ।
ਹਾਂਜੀ ਹਾਂਜੀ। ਤੇ ਆ ਜਾਓ ਭਾਈ ਦੂਜੇ ਨੰਬਰ ਤੇ। ਦੱਸਿਓ ਬਾਈ ਆ ਝੋਟੀ ਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਣੀ ਹੈ ਝੋਟੀ, ਹਫਤਾ ਲੈ ਜੇ ਜਿੱਦਾਂ ਮਰਜ਼ੀ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਕੱਢਿਆ ਦੁੱਧ ਇਹਨੇ ਫਿਰ?
ਹਾਂਜੀ। ਪਹਿਲੇ ਸੂਏ ਦੁੱਧ ਇਹਨੇ ਦਿੱਤਾ ਹੈ 9 ਕਿਲੋ।
ਅੱਛਾ ਜੀ।
ਹਾਂਜੀ ਹਾਂਜੀ। 9 ਕਿਲੋ ਦਿੱਤਾ।
ਠੀਕ ਹੈ, ਠੀਕ ਹੈ ਜੀ।
ਝੋਟੀ ਜ਼ਿਆਦਾ ਚੰਗੀ ਹੈ ਵੀ ਝੋਟੀ ਸਾਂਭੀ ਕਿਸੇ ਨੇ ਘੱਟ ਆ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਤੇ ਜੈਡ ਬਲੈਕ ਆ ਗਈ ਆ।
ਕਰੋ ਫੇਸ ਕੁਆਲਿਟੀ ਦਾ, ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ। ਜੇ ਸੂਏ ਲਈ ਗੱਭਣ ਬਿਲਕੁਲ ਤਿਆਰ ਆ ਤੇ ਦਿਨ ਲੈ ਜੂਗੀ 4-5 ਅਜੇ ਹੋਰ, ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ, ਤੇ ਸੂਣ ਤੱਕ ਜਿਹੜਾ ਚੰਗਾ ਹਵਾਨਾ ਬਣਾ ਲੂਗੀ ਤੇ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ।
ਕਮਾਲ
ਲੋ ਬਾਈ ਜੀ, ਕਰੋ ਐਨ।
ਬਹੁਤ ਚੰਗੀ ਝੋਟੀ।
ਠੀਕ ਹੈ, ਠੀਕ ਹੈ ਜੀ। ਲੋ ਬਾਈ ਜੀ, ਪਤਲੇ ਚੰਮ ਵਾਲੀ ਆ ਗਈ ਆ ਤੇ ਚੰਮ ਚੁੰਮ ਤੁਹਾਨੂੰ ਪਤਾ ਪੁੱਟ ਕੇ ਦਿਖਾਉਂਦੇ ਆ, ਬਹੁਤ ਹੀ ਜ਼ਿਆਦਾ ਬਰੀਕ ਚਮੜੀ ਦੀ ਆ। ਤੇ ਜੇ ਕੋਈ ਵੀਰ ਭਰਾ ਲੈ ਜੂਗਾ ਸਾਂਭ ਵਾਲਾ ਤੇ ਦੁੱਧ ਚੰਗਾ ਚਵਾਈ ਜਾਊਗੀ। ਉਧਰਲੀ ਸਾਈਡ ਤੋਂ ਦਿਖਾ ਦਿਓ ਥਣਾਂ ਦਾ ਸਾਈਜ਼ ਤੇ ਗੈਪ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ। ਤੇ ਇਹਦਾ ਕੀ ਮੁੱਲ ਕਰਨਾ ਵੀਰੇ?
ਮੁੱਲ ਵੀ ਜੀ ਇਹ ਝੋਟੀ ਤੇ ਆ ਗਈ 90,000 ਦੀ, 85,000 ਦੀ ਦੇਣਾ ਜੀ, ਪੂਰੇ 80 ਦੇਣਾ ਜੀ।
ਅੱਛਾ ਜੀ, 85 ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 80,000 ਦੀ ਤੇ ਗੱਭਣ ਬਿਲਕੁਲ ਤਿਆਰ ਆ।
ਬਿਲਕੁਲ ਬਹੁਤ ਚੰਗੀ, ਜ਼ਿਆਦਾ ਹੀ ਚੰਗੀ ਝੋਟੀ ਆ।
ਠੀਕ ਹੈ, ਠੀਕ ਹੈ। ਤੇ ਚੰਮ ਚੁੰਮ ਮਿੱਤਰੋ ਬਹੁਤ ਹੀ ਪਤਲਾ ਆ ਗਿਆ ਵਾ।
ਥੱਲਿਓਂ ਵੇਖੋ ਕਿੱਦਾਂ ਖੁੱਲਦੀ, ਵੇਲ ਵੂਲ ਦੀ ਬੜੀ ਲੰਮੀ ਆ।
ਠੀਕ ਹੈ ਜੀ, ਠੀਕ ਹੈ। ਤੇ ਆਜੋ ਬਈਆ ਹੁਣ ਤੀਜੇ ਨੰਬਰ ਤੇ, ਦੱਸਿਓ ਬਈਆ ਵੈੜ ਦੇ ਬਾਰੇ।
ਵੈੜ ਵੀਰ ਜੀ ਇਹ ਦੂਜੇ ਸੂਏ ਸੂਣੀ ਆ ਵੈੜ, ਦੁੱਧ 20 ਕਿਲੋ ਦੇ ਦੂਗੀ, ਦਿਨ ਹਜੇ ਹੈਗੇ ਤੇ 12 13।
ਅੱਛਾ ਜੀ,
ਵੈੜ ਵੇਖੋ ਕੀ ਚੀਜ਼ ਆ, ਇੱਥੇ ਪੱਠੇ ਦਾ ਵੀ
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੈੜ ਦਾ ਚੰਗਾ ਵਾ ਤੇ ਢਿੱਲਾਂ ਢੁੱਲਾਂ ਹਵਾਨੇ ਦੇ ਬੜੀਆਂ ਵਾ ਜੇ। ਤੇ ਦੇਣ ਅਜੇ ਬਾਈ ਕਹਿੰਦਾ ਕਿ 20 ਲੈ ਜੂਗੀ ਤੇ 20 ਦਿਨਾਂ ਤੱਕ ਹਵਾਨਾ ਜਿਹੜਾ ਚੰਗਾ ਬਣਾ ਲੈਣਾ ਇਹਨੇ। ਕਰੋ ਜੀ ਫੇਸ ਕੁਆਲਿਟੀ ਚੈੱਕ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਐਨ ਗੁਲਾਬੀ ਥਣ ਆ ਗਿਆ ਵਾ। ਤੇ ਤੋਰਾ ਤਾਰਾ ਬਹੁਤ ਹੀ ਚੰਗਾ ਵੈੜ ਦਾ। ਬਈ ਪਹਿਲੇ ਸੂਏ ਕਿੰਨਾ ਕੱਢਿਆ ਦੁੱਧ ਫਿਰ?
ਦੁੱਧ 20 ਕਿਲੋ।
ਪਹਿਲੇ ਸੂਏ ਹੀ?
ਹਾਂਜੀ, ਚਲੋ ਯਾਰ
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਹੀ ਸੂਏ ਦੁੱਧ ਜਿਹੜਾ 20 ਲੀਟਰ ਇਹਨੇ ਭਰਿਆ ਵਾ।
ਦੁੱਧ ਵਾਲੀ ਆ ਵੈੜ, ਛੋਟੀ ਥੋੜਾ
ਤੇ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਵੈੜ ਦਾ। ਤੇ ਹਵਾਨੇ ਦੇ ਢਿੱਲਾਂ ਢੁੱਲਾਂ ਵੀ ਬਹੁਤ ਚੰਗੀਆਂ ਜੇ ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਇਹਨੇ ਭਰ ਲੈਣਾ ਵਾ।
ਠੀਕ ਆ ਨਾ,
ਤੇ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵਾ। ਇੱਧਰਲੀ ਸਾਈਡ ਤੋਂ ਦਿਖਾ ਦਿਓ, ਪਰਿਓਂ ਦਿਖਾ ਦਿਓ। ਲਓ ਵੀ ਲਾਗੇ ਤੋਂ ਕਰ ਸਕਦੇ ਜੇ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ, ਤੇ ਹੈ ਵੀ ਠੰਡੀ ਧੀਰੀ ਆ।
ਬਹੁਤ ਜ਼ਿਆਦਾ ਵੱਛੀ ਚੰਗੀ ਆ ਇਹ।
ਤੇ ਇਹਦਾ ਕੀ ਮੁੱਲ ਕਰਨਾ ਵੀਰੇ?
ਮੁੱਲ ਵੀ ਜੀ ਇਹ ਦੇ ਲੈਣ ਵਾਲਾ ਯਾਰ ਨਾ 65,000 ਦੀ ਵੱਛੀ ਸਿਰੋਂ ਸੁੱਟਿਆ ਵਿਕਦੀ ਆ, ਆਪਾਂ ਹਾਂ ਜਿਹੜੀ 60,000 ਦੀ ਵੱਛੀ ਦੇ ਦਾਂਗੇ।
ਅੱਛਾ ਜੀ,
ਕੋਈ ਲਾਗੇ ਆਣ ਕੇ ਵੇਖੇ ਚੌੜੀ ਚੂੜੀ ਕਿੱਦਾਂ ਦੀ ਵੱਛੀ ਪਾਈ, ਫਿਰ ਪਤਾ ਲੱਗ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਜੰਮੀ ਪਲੀ ਬਹੁਤ ਹੀ ਚੰਗੀ ਆ ਤੇ ਬਾਈ ਕਹਿੰਦਾ ਕਿ 60,000 ਦੀ ਦੇ ਦਾਂਗੇ। ਤੇ ਚਲੋ ਮੌਕੇ ਤੇ ਬਾਈ ਮਾਣ ਤਾਣ ਕਰ ਦਿਓ।
ਹਾਂਜੀ, ਆ ਵੀ ਵੱਛੀ ਵੇਖੋ,
ਤੇ ਆ ਜਾਓ ਬਾਈ ਹੁਣ ਚੌਥੇ ਨੰਬਰ ਤੇ, ਤੇ ਦੱਸਿਓ ਵੀਰ ਜੀ ਆਹ ਵੈੜ ਦੇ ਬਾਰੇ।
ਇਹ ਵੀ 20 ਕਿਲੋ ਵਾਲੀ ਵੀਰ ਜੀ ਵੱਛੀ ਬਹੁਤੀ ਚੰਗੀ ਜ਼ਿਆਦਾ।
ਠੀਕ ਹੈ, ਇਹ ਵੀ ਗੱਭਣ ਆ?
ਵੇਖੋ ਥਣ ਗੱਬਣ ਗੱਬਣਾ ਦੇ ਜ਼ਿਆਦਾ ਚੰਗਾ।
ਠੀਕ ਹੈ, ਠੀਕ ਹੈ ਜੀ। ਲਓ ਵੀਰ ਜੀ, ਇਹ ਵੀ ਤਿਆਰ ਹੀ ਆ।
ਇਹ ਵੀ ਦੂਜੇ ਸੂਏ ਸੂਣੀ ਆ।
ਠੀਕ ਹੈ ਜੀ। ਤੇ ਇਹ ਕਿੰਨਾ ਟਾਈਮ ਲੱਗ ਜੂ ਅਜੇ?
ਇਹ ਵੀ ਜੀ 10 ਦਿਨ ਲੈ ਜਾਣੇ ਨੇ ਵੀ, ਬਣੂਗਾ ਪੰਜ ਪੰਡ ਪਾਊਗੀ ਪੂਰੀ, ਦੋਵੇਂ ਪੰਡਾਂ ਹੀ ਪਾਊਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਕਰੋ ਫੇਸ ਕੁਆਲਿਟੀ ਇਹਦੀ ਵੀ ਚੈੱਕ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਤੇ ਦਿਨ ਅਜੇ ਲੈ ਜੂਗੀ 10 ਅਜੇ ਹੋਰ ਇਹ ਵੀ, ਤੇ ਸੂਣ ਤੱਕ ਇਹ ਵੀ ਹਵਾਨਾ ਚੰਗਾ ਬਣਾ ਲੂਗੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ। ਤੇ ਥਣ ਥੁਣ ਲਾਗੇ ਤੋਂ ਚੈੱਕ ਕਰਾਉਂਦੇ ਆ, ਥਣ ਇਹਦੇ ਵੀ ਬਹੁਤ ਚੰਗਾ ਲੱਗਾ ਵਾ।
ਤੇ ਇਹਨੇ ਬਾਈ ਕਿੰਨਾ ਕੱਢਿਆ ਪਹਿਲੇ ਸੂਏ?
ਇਹਨੇ ਵੀ ਜੀ 20 ਕਿਲੋ ਦਾ ਆਸ-ਪਾਸ ਜਾਊਗੀ ਵੀ, 17 18 ਕੱਢੀ ਜਾਊ ਨਾਰਮਲ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਵੀ 17 18 ਲੀਟਰ ਜਿਹੜੇ ਦੁੱਧ ਚਵਾਈ ਜਾਊਗੀ। ਇਹ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਕਰੋ ਚੈੱਕ, ਬਾਕੀ ਬਹੁਤ ਅਜੇ ਬਹਾਨੇ ਦੇ।
ਕੁਆਲਿਟੀ ਦੀਆਂ ਮੱਛੀਆਂ ਹੋਏ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਮੁੱਲ ਸੇਮ ਹੀ ਲਾ ਲਓ ਇਹਦਾ ਵੀ ਯਾਰ।
ਇਹ ਵੀ 60 ਦੀ?
60 ਦੀ ਆਣਾ, ਮੁੱਲ 65 ਦੇਣੀ 60 ਦੀ, ਬਸ ਛੋਟ ਛਾਟ ਕਰ ਦਾਂਗੇ ਦੋਵਾਂ ਚ।
ਠੀਕ ਹੈ, ਠੀਕ ਹੈ। ਲਓ ਵੀ ਇਹ ਵੀ 60,000 ਦੀ ਬਾਈ ਕਹਿੰਦਾ ਕਿ ਦੇਵਾਂਗੇ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ। ਦੱਸਿਓ ਬਾਈ ਆਹ ਵੈੜ ਦੇ ਬਾਰੇ।
ਇਹ ਸੂਈ ਹੈ ਵੀਰ ਜੀ, ਨਾੜੂ ਉਹ ਬੱਚਾ, ਵੱਛੀ ਹੈ ਮਗਰ, ਤਾਜੀ ਸੂਈ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ ਫੀਮੇਲ ਕਾਫ ਜੇ ਵੀ ਇਹਦੇ ਪਿੱਛੇ ਵੀ ਆ ਗਿਆ। ਇਹਦੇ ਕੋਲ ਕਿੰਨਾ ਦੁੱਧ?
ਦੁੱਧ ਇਹਦੇ ਕੋਲ ਪੱਕਾ ਕਿੰਨਾ? 9 ਕਿਲੋ ਪੱਕਾ ਬੋਲਾ, 12 13 ਕਿਲੋ ਦੁੱਧ ਦੇ ਜੂ ਮੈਂ ਵੀ, ਬੋਲਾ ਹੀ ਆ।
ਹਾਂਜੀ, ਬੋਲਾ ਹੀ ਆ। ਠੀਕ ਠੀਕ ਹੈ, ਠੀਕ ਹੈ।
ਉਹ ਵੇਖ ਲਓ ਨਾੜੂ ਨਾਲ ਹੀ ਬੱਚੇ।
ਲਓ ਵੀ ਸੂਈ ਨੂੰ ਇਹਨੂੰ ਵੀ ਕੋਈ 2-3 ਦਿਨ ਦੇ ਆਸ-ਪਾਸ ਟਾਈਮ ਹੋਇਆ ਵਾ। ਤੇ ਜਵਾਕ ਦਿਖਾਉਂਦੇ ਆ, ਫੀਮੇਲ ਕਾਫ ਆ ਗਿਆ ਤੇ ਬਿਲਕੁਲ ਨਾੜੂ ਤੇ ਆ। ਤੇ 9 ਲੀਟਰ ਜਿਹੜਾ ਇਹਦੇ ਕੋਲ ਵੀ ਬਿਲਕੁਲ ਬੌਲਾ ਹੀ ਹਜੇ ਤਿਆਰ ਆ। ਤੇ 12 13 ਲੀਟਰ ਜਿਹੜਾ ਇਹ ਵੀ ਦੁੱਧ ਚਵਾਈ ਜਾਊਗੀ।
ਥਣ ਥੁਣ ਬੜਾ ਚੰਗਾ ਲੱਗਾ।
ਇਹ ਪਹਿਲਾ ਸੂਆ ਸੂਈ ਆ ਜੇ ਬਾਈ ਇਹ?
ਇਹ ਨਹੀਂ, ਇਹ ਦੂਜਾ ਹੀ
ਠੀਕ ਹੈ, ਠੀਕ ਹੈ। ਇਹ ਵੀ ਬਾਈ ਦੂਜਾ ਸੂਆ ਸੂਈ ਜੇ। ਤੇ ਆਹ ਵਾਲਾ ਇਹਦਾ ਜਵਾਕ ਆ ਗਿਆ ਜੇ, ਫੀਮੇਲ ਕਾਫ ਇਹਦੇ ਪਿੱਛੇ। ਤੇ ਕਰੋ ਜਾ ਕੇ ਨਾੜੂ ਨੂੜੂ ਨਾਲ ਹੀ ਅਜੇ। ਆਹ ਆਜੋ ਲਾਗੇ ਤੋਂ ਆਹ ਵਾ।
ਆਹ ਜਾ।
ਲਓ ਵੀ ਲਾਗੇ ਤੋਂ ਕਰੋ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ। ਤੇ ਕੀ ਮੁੱਲ ਕਰਨਾ ਵੀਰੇ ਇਹਦਾ ਫਿਰ?
ਮੁੱਲ ਵੀ ਜੀ 45,000 ਆ, ਜਿਹੜੀ ਹਾਂ ਨਾ ਨੂੰ 43,000 ਦੀ ਅਸੀਂ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ,
ਦੁੱਧ 12 ਕਿਲੋ ਦੇਈ ਜਾਊ, ਠੰਡੀ ਧੀਰੀ ਹੋਊਗੀ, ਚਵਾਈ ਇੱਕ ਨੰਬਰ ਹੋਊਗੀ, ਸੂਈ ਤਾਜੀ ਵੱਛੀ ਮਗਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਕਿਸਾਨ ਵੀਰਾਂ ਭਰਾਵਾਂ ਦਾ।